ਕੰਮ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ। ਆਹ ਮਿੱਟੀ ਬਹੁਤ ਛੇਤੀ ਪਲੇਨ ਕਰਦਾ, ਪਤਾ ਨਹੀਂ ਇਹਨੂੰ ਕੀ ਕਹਿੰਦੇ ਨੇ, ਨਾਂ ਤਾਂ ਮੈਨੂੰ ਪਤਾ ਨਹੀਂ। ਤੇ ਮਿੱਟੀ ਪਲੇਨ ਕਰਨ ਖਾਤਰ ਉੱਚਾ ਨੀਵਾਂ ਕੁਛ ਵੀ ਕਰਨਾ ਇਹਦੇ ਨਾਲ ਹੋ ਜਾਂਦਾ। ਵਿਚਾਲੇ ਕਰਾਹ ਜਿਹਾ ਲੱਗਿਆ ਹੋਇਆ ਇਹਦਾ, ਇਹਦੇ ਜਿੱਧਰ ਨੂੰ ਮਰਜ਼ੀ ਘੱਟ ਵੱਧ ਮਿੱਟੀ ਕਰ ਸਕਦੇ ਨੇ। ਤੇ ਸਪੀਡ ਨਾਲ ਹੀ ਬਹੁਤ ਚੱਲਦਾ, ਬਹੁਤ ਤੇਜ਼ ਭੱਜਦਾ। ਇੱਕ ਦਿਨ ਮੈਂ ਦੇਖਿਆ ਪੱਟੂ ਇੱਧਰੋਂ ਦੱਬੀ ਜਾਵੇ ਉੱਧਰ ਨੂੰ, ਸੱਠ ਸੱਤਰ ਦੀ ਸਪੀਡ ਹੋਣੀ ਆ ਘੱਟ ਤੋਂ ਘੱਟ। ਤੇ ਆਹ ਮਿੱਟੀ ਪ੍ਰੈਸ ਕਰਨ ਵਾਲਾ ਨਵੇਂ ਜ਼ਮਾਨੇ ਦਾ, ਪਹਿਲਾਂ ਹੁੰਦੇ ਸੀਗੇ ਦੂਏ ਉਹ ਲੋਹੇ ਦੇ ਟਾਇਰ ਹੁੰਦੇ ਸੀ ਤਿੰਨੇ, ਉਹਦੇ ਦਾਬ ਨਹੀਂ, ਪ੍ਰੈਸ਼ਰ ਨਾਲ ਦਾਬ ਨਹੀਂ ਦਿੰਦਾ ਸੀ, ਬਸ ਜਿੰਨਾ ਉਹਦਾ ਵਜਨ ਸੀ ਉਨੀ ਉਹ ਦਾਬ ਦਿੰਦਾ ਹੁੰਦਾ ਸੀ। ਇਹਦੇ ਵਿੱਚ ਲੱਗਿਆ ਹੋਇਆ ਹੈਮਰ ਟਾਈਪ, ਜਦੋਂ ਇਹਦਾ ਪੂਰਾ ਦੱਬ ਦਿੰਦਾ ਨਾ, ਵਾਈਬ੍ਰੇਸ਼ਨ ਪੂਰੀ ਜ਼ਮੀਨ ਆਲੇ ਦੁਆਲੇ ਕਰਨ ਲੱਗ ਜਾਂਦੀ ਆ ਸੌ ਫੁੱਟ ਦੂਰ ਤੱਕ, ਸੌ ਤੋਂ ਹੀ ਵੱਧ। ਮੰਨ ਲਓ ਉੱਥੇ ਚੱਲਦਾ ਤਾਂ ਉੱਥੇ ਤੱਕ ਪੂਰਾ ਪਤਾ ਲੱਗੂਗਾ ਆਪ ਨੂੰ, ਵਾਈਬ੍ਰੇਸ਼ਨ ਕਰੂਗੀ ਧਰਤੀ, ਇੰਨਾ ਪ੍ਰੈਸ਼ਰ ਆ ਇਹਦੇ ਵਿੱਚ। ਹੁਣੇ ਥੋੜ੍ਹਾ ਟਾਈਮ ਪਹਿਲਾਂ ਚਲਾਉਂਦਾ ਸੀ ਮੈਂ, ਉੱਥੇ ਖੜਾ ਸੀ, ਇੱਥੇ ਟਰੈਕਟਰ ਖੜਾ, ਤੇ ਉੱਥੇ ਪਤਾ ਲੱਗਦਾ ਸੀ ਜ਼ਮੀਨ ਐ ਵਾਈਬ੍ਰੇਸ਼ਨ ਕਰਦੀ ਸੀ, ਮਿੱਟੀ ਐ ਹਿਲਦੀ ਸੀਗੀ, ਇੰਨੀ ਕੰਪਨ ਸੀਗੀ। ਤੇ ਇੱਧਰ ਆ ਟਰੱਕ ਖੜੇ ਨੇ, ਪਤਾ ਨਹੀਂ ਕੰਮ ਕੁਮ ਕਰਦੇ ਨੇ ਕੁਛ, ਤੇ ਕੁਛ ਕਾ ਟਿੱਪਰ ਆਪਦਾ ਕੰਮ ਕਰ ਰਹੇ ਨੇ, ਮਿੱਟੀ ਭਰ ਕੇ ਲਿਆ ਰਹੇ ਨੇ, ਸਿੱਟ ਰਹੇ ਨੇ। ਚਲਾਉਂਦੇ ਬਹੁਤ ਤੇਜ਼ ਨੇ ਪੱਟੂ, ਮੈਂ ਕਹਿੰਦਾ ਰੇਲ ਇਹ ਬਣਾ ਦਿੰਦੇ ਨੇ, ਰੇਲ ਜਿਹਨੂੰ ਕਹਿੰਦੇ ਨੇ ਰੇਲ। ਤੇ ਕੰਮ ਸਪੀਡਾਂ 'ਚ ਬਹੁਤ ਖਿੱਚਿਆ ਇਹਨਾਂ ਨੇ। ਮੇਰੇ ਹਿਸਾਬ ਨਾਲ ਦੋ ਕੁ ਮਹੀਨੇ ਦੇ ਵਿੱਚ ਉੱਥੋਂ ਲੈ ਕੇ ਬੁਰਜ ਵਾਲੇ ਰਾਹ ਤੋਂ ਲੈ ਕੇ ਇੱਧਰ ਬੱਸੀਆਂ ਵਾਲੇ ਰਾਹ ਤੱਕ, ਪੈਟਰੋਲ ਪੰਪ ਤੱਕ, ਇਹਨਾਂ ਨੇ ਦੋ ਕੁ ਮਹੀਨਿਆਂ 'ਚ ਭਰਤ ਪਾ ਕੇ ਆਹ ਪੁਲ ਜੇ ਕੰਪਲੀਟ ਕਰਤੇ। ਇੱਕ ਆਹ ਬਣਾਇਆ, ਇੱਕ ਇੱਦੋਂ ਮੂਹਰੇ ਆ, ਇੱਦੋਂ ਮੂਹਰੇ ਛੋਟੇ ਛੋਟੇ ਪੁਲੀਆਂ ਜਿਹੀਆਂ ਖਾਸੀਆਂ ਬਣਾਈਆਂ ਨੇ, ਉਹ ਇਹਨਾਂ ਨੇ ਦੋ ਕੁ ਮਹੀਨਿਆਂ ਕੰਪਲੀਟ ਕਰਤਾ। ਆ ਹੁਣ ਆਹੀ ਟੋਟਾ ਰਹਿ ਗਿਆ, ਇੱਕ ਟੋਟਾ ਉੱਧਰ ਅੱਗੇ ਆ, ਉਹ ਮੋਟਰ ਆ ਜਿਹੜੀ ਦਰਖਤ ਖੜੇ ਨੇ ਉਹ ਤੋਂ ਪਰਲੇ ਪਾਸੇ ਮਿੱਟੀ ਤਾਂ ਪਈ ਹੋਈ ਆ ਉਹ ਤੇ ਦੋ ਦੋ ਤਿੰਨ ਤਿੰਨ ਫੁੱਟ, ਬਸ ਲੇਵਲ ਕਰਨ ਤੋਂ ਰਹਿ ਗਿਆ, ਹੋਰ ਇੰਨੀ ਕੁ ਪੈਣੀ ਆ। ਤੇ ਇੱਧਰਲਾ ਟੋਟਾ ਜਿੱਥਾਂ ਪੁਲ ਆ, ਇਹ ਤੋਂ ਪਰਲੇ ਪਾਸੇ ਬੱਸੀਆਂ ਵਾਲੇ ਰਾਹ ਤੱਕ, ਉੱਥੇ ਤੱਕ ਜਮਾ ਕੰਪਲੀਟ ਕਰਤਾ ਇਹਨਾਂ ਨੇ। ਆ ਜਾ ਬਈ, ਮੀਂਹ ਪੈਣ ਲੱਗ ਗਿਆ ਪਾਬਲੋ। ਕੰਮ ਬਹੁਤ ਸਪੀਡ ਨਾਲ ਕਰਦੇ ਨੇ, ਮੇਰੇ ਹਿਸਾਬ ਨਾਲ ਦਿਨ ਰਾਤ ਕੰਮ ਚੱਲਦਾ ਇਹਨਾਂ ਦਾ, ਬਹੁਤ ਜ਼ਿਆਦਾ ਸਪੀਡ ਨਾਲ ਕੰਮ ਖਿੱਚ ਰਹੇ ਨੇ। ਆਹ ਮੈਂ ਗੱਲ ਕੀਤੀ ਸੀ ਇਹਨਾਂ ਨਾਲ ਕੱਲ, ਇੱਥੇ ਖੜੇ ਸੀਗੇ ਸਾਰੇ ਜਣੇ, ਕਹਿੰਦੇ ਦੋ ਸਾਲ ਚ ਅਸੀਂ ਨੇ ਕੰਪਲੀਟ ਕਰ ਦੇਣਾ, ਅਠਾਈ ਨੂੰ ਚੱਲ ਜਾਣਾ, ਅਠਾਈ ਦੇ ਵਿੱਚ, ਅਠਾਈ ਉਨੱਤੀ ਚ ਰੋਡ ਪੂਰਾ ਕੰਪਲੀਟ ਹੋ ਜਾਣਾ ਦੋ ਤੋਂ ਤਿੰਨ ਸਾਲ ਦੇ ਵਿੱਚ ਵਿੱਚ। ਇੰਨੀ ਸਪੀਡ ਨਾਲ ਕੰਮ ਚੱਲ ਰਿਹਾ ਇਹਨਾਂ ਦਾ। ਜਿੱਥੇ ਤੱਕ ਭਰਤ ਪਿਆ ਹੋਇਆ ਇੰਨਾ ਰਾਹ, ਉਹ ਸਾਈਡ ਤੇ ਸਰਵਿਸ ਰਾਹ, ਇੱਧਰ ਵੀ ਇੱਧਰ ਵੀ। ਮੀਂਹ ਆ ਗਿਆ ਬਈ, ਚੱਲੀਏ ਪਾਬਲੋ, ਮੀਂਹ ਪੈਣ ਲੱਗ ਗਿਆ ਬਈ, ਚੱਲੀਏ। ਸਤਾਈ ਜਨਵਰੀ ਤੇ ਅੱਜ ਮੀਂਹ ਪੈ ਰਿਹਾ ਰਾਏਕੋਟ, ਹੁਣੇ ਪੈਣਾ ਸਟਾਰਟ ਹੋਇਆ। ਬੱਦਲ ਤਾਂ ਕੱਲ ਸ਼ਾਮ ਦਾ, ਪਰ ਕਣੀਆਂ ਹੁਣ ਡਿੱਗਣ ਲੱਗੀਆਂ ਨੇ। ਆਪਾਂ ਆਏ ਸੀ ਸੈਰ ਕਰਨ, ਨਾਲੇ ਆਪਾਂ ਨਾਲੇ ਪਾਬਲੋ ਨੂੰ ਕਰਾਉਣ, ਤੇ ਇੱਥੇ ਹੁਣ ਮੀਂਹ ਪੈਣਾ ਸਟਾਰਟ ਹੋ ਗਿਆ। ਹੁਣ ਚੱਲੀਏ ਘਰ ਨੂੰ। ਚਲੋ ਜੀ, ਚਲੋ ਜੀ, ਓਕੇ ਬਾਏ। ਪਾਬਲੋ ਕਹਦੇ ਓਕੇ ਬਾਏ, thank you ਸਾਡੀ ਵੀਡੀਓ ਦੇਖਣ ਲਈ। ਵੀਡੀਓ ਦੇਖ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਪੇਜ ਨੂੰ ਨਹੀਂ ਫੋਲੋ ਕੀਤਾ ਜ਼ਰੂਰ ਕਰ ਲਿਓ। Lakhraj motor garage Raikot. ਧੰਨਵਾਦ, ਸਤਿ ਸ੍ਰੀ ਅਕਾਲ।